ਉਹਦੇ ਵਿੱਚ ਕਿਉਂਕਿ ਬਹੁਤ ਲੰਬਾ ਸਮਾਂ ਚੱਲਿਆ, ਬਾਰ-ਬਾਰ ਇਹਦੀਆਂ ਵੇਵਸ ਆਈਆਂ। 1988 ਤੋਂ ਬਾਅਦ ਜਿਹੜੇ ਹੁਣ ਇਹ ਸਭ ਤੋਂ ਜ਼ਿਆਦਾ ਜਿਹੜੇ ਸੀਗੇ, ਮਤਲਬ ਤੁਸੀਂ ਕਹਿ ਲਓ ਕਿ ਸਵੀਅਰ ਫਲੱਡਸ ਜਾਂ ਬਹੁਤ ਹੀ ਜਿਹੜੇ ਮਤਲਬ ਭਿਆਨਕ ਕਿਸਮ ਦੀ ਜਿਹੜੀ ਬਾੜ ਸੀ, ਉਹਦੇ ਨਾਲ ਮਤਲਬ ਜਿਸ ਤਰ੍ਹਾਂ ਮੈਂ ਕੀ ਕਹਾਂ ਜੀ, ਕਿੱਥੋਂ ਸ਼ੁਰੂ ਕਰਾਂ ਜੀ ਆਪਾਂ, ਸੜਕ ਵੀ ਨਹੀਂ ਰਹੀ, ਪੁਲ ਵੀ ਨਹੀਂ ਰਿਹਾ ਔਰ ਲੋਕਾਂ ਦੇ ਘਰ ਵੀ ਰੁੜ ਗਏ, ਫਸਲ ਤਾਂ ਬਿਲਕੁਲ ਹੀ ਬਰਬਾਦ ਹੋ ਗਈ ਔਰ ਕਈ ਜਗ੍ਹਾ 'ਤੇ ਤਾਂ ਖੇਤ ਵੀ ਨਹੀਂ ਰਹੇ ਔਰ ਘਰ ਦੇ ਵਿੱਚ ਵੀ ਇਹ ਹੈ ਕਿ ਘਰ ਦੇ ਵਿੱਚ ਘਰ ਦਾ ਸਮਾਨ ਵੀ ਨਹੀਂ ਰਿਹਾ, ਘਰ ਵੀ ਜਾਂ ਗਿਰ ਗਿਆ ਜਾਂ ਬਹੁਤ ਸਾਰੇ ਘਰ ਡੈਮੇਜ ਹੋਏ ਆ। ਖਾਸ ਕਰਕੇ ਜਿਹੜੇ 2303 ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਜਿਹੜੇ ਵਰਸਟ ਅਫੈਕਟਡ ਆ, ਜਿਹੜੇ ਬਾਰਡਰ ਡਿਸਟ੍ਰਿਕਟ ਦੇ ਵਿੱਚ ਸੀਗੇ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਔਰ ਉਹਨਾਂ ਦੇ ਜਿਹੜੇ ਦੁਧਾਰੂ ਪਸ਼ੂ ਹੁੰਦੇ ਆ, ਜਿਹਨੂੰ ਪਸ਼ੂ ਧਨ ਵੀ ਕਹਿ ਦਿੰਦੇ ਆ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ। ਉਹ ਇੱਕ ਖਾਲੀ ਇਹ ਨਹੀਂ ਹੈ ਕਿ ਇੱਕ ਮੱਝ ਮਰ ਗਈ, ਉਹ ਤਾਂ ਜਿਹੜਾ ਗਰੀਬ ਬੰਦੇ ਆ ਉਹਨਾਂ ਦੇ ਬੱਚਿਆਂ ਦੀ ਨਿਊਟ੍ਰੀਸ਼ਨ, ਉਹਨਾਂ ਦੀ ਸਿਹਤ ਔਰ ਉਹਨਾਂ ਦੀ ਇਕੋਨਮੀ, ਉਹਨਾਂ ਦੀ ਜਿਹੜੀ ਆਮਦਨ ਹੈ ਉਹਦੇ ਨਾਲ ਜੁੜੀ ਹੋਈ ਆ ਤੇ ਨੁਕਸਾਨ ਬਹੁਤ ਹੋਇਆ ਸੀ, ਬਹੁਤ ਵੱਡਾ। ਉਹਦੇ ਵਿੱਚ ਸਿਹਤ ਮਹਿਕਮੇ ਨੇ ਆਪਣੀ ਵਿਉਂਤਬੰਦੀ ਕਰਕੇ, ਜਿਹਦਾ ਮੇਰੇ ਨਾਲ ਸਿੱਧਾ ਸੰਬੰਧ ਹੈ, ਕਿ ਅਸੀਂ ਇੱਕ ਤਾਂ ਸਾਰੇ ਪੰਜਾਬ ਦੇ ਵਿੱਚ ਜਦੋਂ ਹੜ੍ਹਾਂ ਦੀ ਸ਼ੁਰੂਆਤ ਹੋਈ ਹੈ ਤਾਂ ਅਸੀਂ ਇਹਦੇ ਵਿੱਚ 848 ਟੀਮਾਂ ਬਣਾ ਕੇ, ਜਿਹਦੇ ਵਿੱਚੋਂ ਰੈਪਿਡ ਰਿਸਪੌਂਸ ਟੀਮਾਂ ਸੀਗੀਆਂ ਸਾਡੀਆਂ 818 ਦੇ ਵਿੱਚੋਂ 458 ਰੈਪਿਡ ਰਿਸਪੌਂਸ ਔਰ 360 ਮੋਬਾਈਲ ਮੈਡੀਕਲ ਟੀਮਸ। ਇਸ ਤੋਂ ਸਿਵਾਏ ਅਸੀਂ 170 ਐਂਬੂਲੈਂਸ ਲਾਈਆਂ ਸੀ। ਬਾਅਦ ਵਿੱਚ medical colleges, Indian Medical Association, nursing colleges ਔਰ ਈਵਨ ਜਿਹੜੇ ਬਹੁਤ ਸਾਰੇ ਡਰੱਗ ਡੀ ਐਡਿਕਸ਼ਨ ਸੈਂਟਰ ਆ, ਤੇ ਉਹ ਐਂਬੂਲੈਂਸ ਦਾ ਨੰਬਰ ਵਧਾ ਕੇ 591 ਹੋਇਆ ਤੇ 87 ਦਵਾਈਆਂ ਅਸੀਂ ਜਿਹੜੀਆਂ ਸੀਗੀਆਂ, ਅਸੀਂ ਜਿੱਥੇ ਤੱਕ ਐਂਬੂਲੈਂਸ ਜਾਂਦੀ ਸੀ ਐਂਬੂਲੈਂਸ ਤੇ, ਔਰ ਉੱਥੇ ਅਸੀਂ ਆਪਣਾ ਇੱਕ ਬੇਸ ਹਸਪੀਟਲ ਜਿਹੜਾ 24 ਘੰਟੇ ਚੱਲਦਾ ਸੀ ਉਹ ਸੈਟਅਪ ਕੀਤਾ। ਇਹਦੇ ਨਾਲ ਨਾਲ ਅਸੀਂ ਜਿਹੜਾ ਸੀਗਾ ਆਪਣਾ ਬਾਕੀ ਸਾਰਾ ਜਿਹੜਾ ਫੋਕਸ ਸੀਗਾ ਵੀ ਜਿੱਥੇ ਕੋਈ ਬੰਦਾ ਫਸਿਆ ਹੋਇਆ, ਟਰੈਪ ਹੋ ਗਿਆ, ਉੱਥੇ ਚਾਹੇ ਬੋਟ ਰਾਹੀਂ, ਕਈ ਜਗ੍ਹਾ 'ਤੇ ਟਰੈਕਟਰ ਦੇ ਨਾਲ ਪਹੁੰਚਣ ਦੀ ਕੋਸ਼ਿਸ਼ ਕੀਤੀ, ਲੋਕਾਂ ਨੂੰ ਰੈਸਕਿਊ ਕਰਕੇ ਲਿਆ ਕੇ ਬਹੁਤ ਸਾਰੀਆਂ ਅਸੀਂ ਜਿਹੜੀਆਂ ਨਾਰਮਲ ਡਿਲੀਵਰੀਜ਼ ਜਾਂ ਸਿਜ਼ੇਰੀਅਨ ਸੈਕਸ਼ਨ ਕਰਾਏ, ਬੱਚੇ ਪੈਦਾ ਹੋਏ ਔਰ ਸਨੇਕ ਬਾਈਟ ਦੇ, ਡੌਗ ਬਾਈਟ ਦੇ ਕੇਸਸ, ਹੋਰ ਜਿੰਨੀਆਂ ਵੀ ਕੋਈ ਐਮਰਜੈਂਸੀ ਸੀਗੀਆਂ ਉਹਨਾਂ ਨੂੰ ਲਿਆ ਕੇ ਹਸਪਤਾਲਾਂ 'ਚ ਦਾਖਲ ਕਰਾ ਕੇ ਉਹਨਾਂ ਦਾ ਇਲਾਜ ਕਰਾਇਆ। ਔਰ ਇਹਦੇ ਨਾਲ ਨਾਲ ਅਸੀਂ ਜਿੰਨੀਆਂ ਸਾਡੀਆਂ ਆਸ਼ਾ ਵਰਕਰ ਸੀ ਉਹਨਾਂ ਨੂੰ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਮੁੱਖ ਮੰਤਰੀ ਸਾਹਿਬ ਨੇ ਵੀ ਉਚੇਚੇ ਤੌਰ 'ਤੇ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨੂੰ ਬੁਲਾਉਣਗੇ, ਉਹਨਾਂ ਨਾਲ ਗੱਲਬਾਤ ਕਰਨਗੇ, ਉਹਨਾਂ ਨੂੰ ਸ਼ਾਬਾਸ਼ੀ ਦੇਣਗੇ ਕਿ ਉਹਨਾਂ ਨੇ ਇਹੋ ਜਿਹੇ ਹਾਲਾਤ ਦੇ ਵਿੱਚ, ਉਹਨਾਂ ਦੇ ਆਪਣੇ ਘਰ ਵੀ ਡੁੱਬੇ ਹੋਏ ਸੀ, ਲੇਕਿਨ ਉਹਨਾਂ ਨੇ ਇਕੱਲੇ ਇਕੱਲੇ ਘਰ ਜਾ ਕੇ ਡੈਂਗੀ ਦਾ ਲਾਰਵਾ ਚੈੱਕ ਕਰਕੇ ਸਾਰੇ, ਜੇ ਮੈਂ ਸਾਰੇ ਪੰਜਾਬ ਦੀ ਗੱਲ ਕਰਾਂ ਫਿਰ ਤਾਂ ਅਸੀਂ ਜਿਹੜਾ ਸੀਗਾ 92 ਲੱਖ ਜਿਹੜੇ ਘਰ, ਮਤਲਬ 92 ਲੱਖ ਹਾਊਸ ਵਿਜ਼ਿਟਸ ਹੈ, ਕਿਉਂਕਿ ਪੰਜਾਬ 'ਚ ਘਰ 65 ਲੱਖ ਹੈ। ਜਿੱਥੇ ਕਿਤੇ ਕੋਈ ਡੇਂਗੂ ਦਾ ਕੇਸ ਆ ਗਿਆ ਉਹਦੇ ਆਸੇ-ਪਾਸੇ 100 ਘਰ ਅਸੀਂ ਚੈੱਕ ਕਰਦੇ ਹਾਂ। ਸੋ ਕਈ ਜਗ੍ਹਾ 'ਤੇ 2 ਵਿਜ਼ਿਟ, 3 ਵਿਜ਼ਿਟ, 4 ਵਿਜ਼ਿਟ ਵੀ ਹੋਈਆਂ, ਲੇਕਿਨ ਇੱਕ ਵਾਰੀ ਅਸੀਂ 65 ਲੱਖ ਘਰਾਂ ਦੇ ਵਿੱਚ ਸਾਡੇ ਜਿਹੜੇ ਆਸ਼ਾ ਵਰਕਰ ਹੈ ਤੇ ਸਾਡੇ ਜਿਹੜੇ ਬਰੀਡਿੰਗ ਚੈੱਕਰ ਹੈ ਔਰ ਸਾਡੇ ਸਿਹਤ ਕਰਮਚਾਰੀ ਆ, ਉਹ ਜਾ ਕੇ ਆਏ ਆ। ਇਕੱਲੇ ਇਕੱਲੇ ਘਰ ਜਾ ਕੇ ਉਹਨਾਂ ਨੇ ਡੇਂਗੂ ਦਾ ਲਾਰਵਾ ਵੀ ਚੈੱਕ ਕੀਤਾ ਪਾਣੀ ਦੀ ਟੈਸਟਿੰਗ ਕਰ ਰਹੇ ਹਾਂ ਔਰ ਆਸੇ-ਪਾਸੇ ਕਿਤੇ ਪਾਣੀ ਨਾ ਖੜ੍ਹਾ ਹੋਵੇ, ਲੋਕਾਂ ਨੂੰ ਐਜੂਕੇਟ ਕਰ ਰਹੇ ਹਾਂ। ਕਲੋਰੀਨ ਦੀਆਂ ਗੋਲੀਆਂ, ORS ਦੇ ਪੈਕੇਟ, ਮੱਛਰਾਂ ਵਾਸਤੇ ਮੋਸਕੀਟੋ ਰਿਪੈਲੈਂਟਸ, ਹੋਰ ਜਿਹੜੀ ਹੈਲਥ ਕਿੱਟ ਹੈ, ਪੈਰਾਸਟਾਮੋਲ ਦੀਆਂ ਗੋਲੀਆਂ, ਇਹ ਘਰ ਘਰ ਜਾ ਕੇ ਉਹਨਾਂ ਨੇ ਵੰਡੀਆਂ। ਉਹਦਾ ਨਤੀਜਾ ਇਹ ਹੋ ਗਿਆ ਕਿ 2023 'ਚ ਹੜ੍ਹ ਆਏ ਸੀ, ਉਸ ਤੋਂ ਬਾਅਦ 225 'ਚ ਆਏ ਆ। ਸੋ ਜੇ ਮੈਂ 2023 ਨਾਲ ਕੰਪੇਅਰ ਕਰਾਂ ਤਾਂ 84% ਘੱਟ ਸਾਡੇ ਇਸ ਵਾਰੀ ਡੈਂਗੀ ਦੇ ਕੇਸਿਸ ਹੋਏ ਆ। ਹਾਲਾਂਕਿ ਹੜ੍ਹ ਲੰਬਾ ਸਮਾਂ ਚੱਲੇ ਆ, 23 ਤੋਂ ਵੀ ਜ਼ਿਆਦਾ ਲੰਬਾ ਸਮਾਂ ਚੱਲੇ ਆ। 23 'ਚ ਹੜ੍ਹ ਆਏ ਸੀ, ਲੇਕਿਨ ਬਾਅਦ ਵਿੱਚ ਔੜ ਲੱਗ ਗਈ ਸੀ, ਬਾਅਦ 'ਚ ਧੁੱਪਾਂ ਨਿਕਲ ਆਈਆਂ ਸੀ, ਬਾਅਦ 'ਚ ਬਾਰ-ਬਾਰ ਵੇਵਸ ਨਹੀਂ ਆਈਆਂ ਸੀ। ਇੱਥੇ ਬਾਰ-ਬਾਰ ਲਗਾਤਾਰ ਪਿਛਲੇ 4 ਮਹੀਨੇ ਤੋਂ ਜਿਹੜਾ ਹੈਗਾ ਹੜ੍ਹ ਆ ਰਹੇ ਆ ਤੇ 94 84% ਡੇਂਗੂ ਦੇ ਕੇਸਿਸ ਘਟੇ ਆ ਔਰ 91% ਜਿਹੜੇ ਹੈਗੇ ਆ ਉਹ ਚਿਕਨਗੁਨੀਆ ਦੇ ਕੇਸ ਘਟੇ ਆ। ਇਹਦੇ ਨਾਲ ਨਾਲ ਸਾਡੇ ਮੁੱਖ ਮੰਤਰੀ ਸਾਹਿਬ ਨੇ, ਮਨੀਸ਼ ਜੀ ਨੇ ਕਿਹਾ ਸੀ ਕਿ ਇੱਕ ਸਪੈਸ਼ਲ ਕੈਂਪੇਨ, ਜਿਹੜੇ ਤੁਹਾਡੇ ਪਿੰਡ ਹੈਗੇ ਆ 2100, 2300 ਵਾਲੇ ਜਿਹੜੇ ਜ਼ਿਆਦਾ ਹੈਗੇ, ਉਹਦੇ ਵਿੱਚ ਅਸੀਂ ਕੈਂਪ ਲਗਾ ਕੇ 1,42,000 ਲੋਕਾਂ ਦਾ ਜਿਹੜਾ ਹੈਗਾ ਅਸੀਂ ਉੱਥੇ ਜਾ ਕੇ ਉਹਨਾਂ ਦਾ ਮੈਡੀਕਲ ਚੈੱਕਅਪ ਕੀਤਾ, ਡੋਰ ਟੂ ਡੋਰ ਕਰਕੇ ਉਹਨਾਂ ਦੇ ਕੈਂਪ ਲਗਾ ਕੇ। ਕੈਂਪਾਂ ਦੇ ਵਿੱਚ, ਜਿਹਦੇ ਵਿੱਚ ਡਾਕਟਰ ਵੀ ਹੁੰਦਾ, ਸਾਡੀਆਂ ਟੀਮਾਂ ਜਾਂਦੀਆਂ, 87 ਦਵਾਈਆਂ ਹੁੰਦੀਆਂ, ਮੌਕੇ ਤੇ ਉਹਨਾਂ ਦਾ ਸ਼ੂਗਰ ਵੀ ਟੈਸਟ ਕਰਦੇ ਆ ਔਰ ਉਹਨਾਂ ਨੂੰ ਸਾਰਿਆਂ ਨੂੰ ਦਵਾਈ ਦੇ ਕੇ ਆਉਂਦੇ ਹਫ਼ਤੇ ਦੀ ਇਕੱਠੀ ਔਰ ਨੀਅਰੈਸਟ ਜਿਹੜਾ ਹਸਪੀਟਲ ਉਹਦੇ ਨਾਲ ਜੋੜਦੇ ਆ। ਉਹਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਸਕਿਨ ਡਿਜ਼ੀਜ਼ਸ ਦੀ ਪ੍ਰੋਬਲਮ ਸੀ, ਜਿਹੜੀ ਚਮੜੀ ਦੇ ਰੋਗ ਆ, ਕਿਉਂਕਿ ਜਿਹੜਾ ਪਾਣੀ ਹੁੰਦਾ ਗੰਦਾ ਹੁੰਦਾ, ਸੀਵਰੇਜ ਮਿਕਸ ਹੁੰਦਾ, 22,000 ਤੋਂ ਵੱਧ ਕੇਸ ਉਹਦੇ ਸੀਗੇ ਜੀ ਸਕਿਨ ਡਿਜ਼ੀਜ਼ਸ ਦੇ। ਬੁਖਾਰ ਦੇ 19,000 ਜ਼ਿਆਦਾ ਜਿਹੜੇ ਸੀਗੇ ਉਹ ਵਾਇਰਲ ਨਿਕਲੇ ਆ। ਡੈਂਗੀ, ਚਿਕਨਗੁਨੀਆ ਦੀ ਟੈਸਟਿੰਗ ਹੋਈ ਆ ਉਹਨਾਂ ਦੀ ਸਾਰਿਆਂ ਦੀ। ਤੇ ਇਸੇ ਤਰ੍ਹਾਂ ਜਿਹੜੇ ਚਮੜੀ ਦੇ ਰੋਗ ਦੇ ਨਾਲ ਨਾਲ ਜਿਹੜਾ ਹੈਗਾ ਤੁਹਾਡਾ ਅੱਖਾਂ ਦੀ ਇਨਫੈਕਸ਼ਨ ਬਹੁਤ ਹੋਈ ਆ, 10,000 ਦੇ ਕਰੀਬ, ਔਰ 4500 ਜਿਹੜੇ ਹੈਗੇ ਆ ਉਹ ਡਾਇਰੀਆ ਦੇ ਕੇਸਸ ਆਏ ਆ, ਸਪੋਰੈਡਿਕ ਆਏ ਆ। ਇੱਕ ਸਿਰਫ ਲੁਧਿਆਣੇ ਦੇ ਵਿੱਚ ਐਪੀਸੋਡ ਹੋਇਆ ਸੀਗਾ, ਕਿਤੇ ਮੇਜਰ ਅਕਿਊਟ ਡਾਇਰੀਅਲ ਡਿਜ਼ੀਜ਼ ਦੀ ਆਊਟਬ੍ਰੇਕ ਕਹਿੰਦੇ ਆ, ਉਹ ਨਹੀਂ ਹੋਈ ਕਿਤੇ ਵੀ। ਤੋ ਇਹ ਸਾਰਾ ਜਿਹੜਾ ਹੈਗਾ ਕੁੱਲ ਮਿਲਾ ਕੇ ਜਿਹੜਾ ਸਿਹਤ ਮਹਿਕਮੇ ਦਾ ਸੀਗਾ। ਇਸੇ ਤਰ੍ਹਾਂ ਸਨੇਕ ਬਾਈਟਸ ਜਿਹੜੀਆਂ ਹੈਗੀਆਂ, ਉਹਦੇ ਵਿੱਚ ਇਸ ਵਾਰੀ ਜਿਹੜੇ ਕੇਸਸ ਵਧੇ ਆ ਉਹਦੇ, ਬਟ ਅਸੀਂ ਜਿਹੜੇ ਬੇਸ ਹਸਪੀਟਲ 'ਚ ਉਹਨਾਂ 'ਚ ਐਂਟੀ ਸਨੇਕ ਵੈਨਮ ਸੀਰਮ ਤੇ ਡੌਗ ਬਾਈਟਸ ਦਾ ਵੀ ਇਲਾਜ ਕੀਤਾ ਸੀ। ਇਸ ਵਾਰੀ ਜਿਹੜੀਆਂ 16 ਮੌਤਾਂ ਹੋਈਆਂ, ਪਿਛਲੇ ਸਾਲ 39 ਹੋਈਆਂ ਸੀ। ਸੋ ਉਹ ਵੀ ਤਕਰੀਬਨ ਜਿਹੜੀ ਉਹਦੇ ਵਿੱਚ ਵੀ ਜਿਹੜੀ ਸਾਡੀ ਹੈਗੀ ਆ ਇਹ 60% ਜਿਹੜੀ ਰਿਡਕਸ਼ਨ ਉਹਦੇ ਵਿੱਚ ਵੀ ਹੋਈ ਆ, ਉਹਦੇ 'ਚ ਅਸੀਂ ਬੈਟਰ ਕੇਅਰ ਕਰ ਸਕੇ ਹਾਂ। ਸੋ ਇਹ ਸਾਰੀ ਜਿਹੜਾ ਸਾਡਾ ਉਪਰਾਲਾ ਸੀਗਾ, ਅਸੀਂ ਲੋਕਾਂ ਨੂੰ ਜਿਹੜਾ ਹੈਗਾ ਸਿਹਤ ਸਹੂਲਤਾਂ ਦੇ ਕੇ ਤੇ ਹੁਣ ਵੀ ਅਸੀਂ ਮੁਸਤੈਦੀ ਦੇ ਵਿੱਚ ਹਾਂ ਜੀ, ਕਿਉਂਕਿ ਸਾਡੀ ਜਿਹੜੀ ਕੋਸ਼ਿਸ਼ ਆ ਕਿ ਜਦੋਂ ਹੜ੍ਹ ਆਉਂਦੇ ਆ ਉਹਦੇ ਵਿੱਚ ਜਾਨ ਮਾਲ ਦਾ ਨੁਕਸਾਨ ਹੁੰਦਾ। ਉਸ ਤੋਂ ਬਾਅਦ ਜਿਹੜਾ ਸੈਕੰਡ ਸਭ ਤੋਂ ਵੱਡਾ ਖਤਰਾ ਹੁੰਦਾ ਉਹ ਹੈਗਾ ਕਿ ਮਾਰੂ ਬਿਮਾਰੀਆਂ, ਜਿਹਦੇ ਵਿੱਚ diarrhoea, cholera, hepatitis A, dengue, chikungunya ਔਰ ਦੂਜੀਆਂ ਜਿਹੜੀਆਂ ਬਿਮਾਰੀਆਂ ਕਿ ਮਰੀਜ਼ ਨੂੰ ਦਵਾਈ ਨਾ ਮਿਲਣਾ, ਉਹਦੇ ਕਰਕੇ ਹਾਰਟ ਅਟੈਕ ਜਾਂ ਹੋਰ ਜੋ ਗੱਲਾਂ ਹੋਣਾ, ਸਨੇਕ ਬਾਈਟਸ ਹੋਣਾ। ਤੇ ਅਸੀਂ ਜਿਹੜਾ ਡੈਮੇਜ ਆ ਉਹਨੂੰ ਮਿਨੀਮਾਈਜ਼ ਕਰ ਸਕੇ ਹਾਂ, ਬਹੁਤ ਘੱਟ ਕਰ ਸਕੇ ਹਾਂ। ਇਹਦੇ ਨਾਲ ਨਾਲ ਜਿਹੜੀ ਮੈਂ ਦੂਜੀ ਗੱਲ ਕਰਨੀ ਆ ਉਹ ਹੈਗੀ ਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਅੱਜ ਇੱਕ ਬਹੁਤ ਹੀ ਅੱਛਾ ਉਪਰਾਲਾ, ਜਿਹੜਾ ਕਿ ਸਾਡੇ ਗੁਰੂਆਂ ਵੱਲੋਂ ਸਾਨੂੰ ਗੁਰੂ ਮੰਤਰ ਦਿੱਤਾ ਗਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਹਨਾਂ ਨੇ ਮਿਸ਼ਨ ਜਿਹੜਾ ਚੜ੍ਹਦੀ ਕਲਾ ਸ਼ੁਰੂ ਕੀਤਾ ਹੈਗਾ। ਉਹਦੇ ਵਾਸਤੇ ਮੈਂ ਜਿਹੜੇ ਪੰਜਾਬੀਆਂ ਨੇ ਹੁਣ ਤੱਕ, ਚਾਹੇ ਉਹ ਧਾਰਮਿਕ ਗੁਰਦੁਆਰਾ ਸਾਹਿਬਾਨ, ਮੰਦਰ ਔਰ ਮਸਜਿਦ ਜਾਂ ਜਿੰਨੇ ਵੀ ਹੋਰ ਜਿਹੜੇ ਧਾਰਮਿਕ ਡੇਰਿਆਂ ਵਾਲੇ ਬਾਬੇ ਸੀ, ਉਹਨਾਂ ਨੇ ਲੰਗਰ ਲਾ ਕੇ ਲੋਕਾਂ ਨੂੰ, ਮਤਲਬ ਪੰਜਾਬੀਆਂ ਨੂੰ ਕਿਸੇ ਨੂੰ ਭੁੱਖਾ ਨਹੀਂ ਸੌਣ ਦਿੱਤਾ। ਔਰ ਬਹੁਤ ਸਾਰੇ ਜਿਹੜੇ ਸਾਡੇ ਦਾਨੀ ਸੱਜਣ ਹੈ, NGOs ਹੈ, ਉਹਨਾਂ ਨੇ ਅੱਗੇ ਆ ਕੇ ਲੋਕਾਂ ਦਾ ਸਾਜੋ ਸਮਾਨ, ਉਹਨਾਂ ਨੂੰ ਸਮਾਨ ਵੀ ਦੇ ਰਹੇ ਆ, ਮੰਜੇ ਬਿਸਤਰੇ ਤੋਂ ਲੈ ਕੇ ਉਹਨਾਂ ਦੇ ਰਹਿਣ ਦਾ, ਲੰਗਰ ਦਾ, ਔਰ ਉਹਨਾਂ ਦੇ ਵਾਸਤੇ ਜਿਹੜੀ ਹਰ ਸੁਵਿਧਾ ਜਿਹੜੀ ਹੈਗੀ ਆ, ਪੀਣ ਵਾਲੇ ਸਾਫ਼ ਪਾਣੀ ਦੀਆਂ ਬੋਤਲਾਂ, ਮੱਛਰਾਂ ਤੋਂ ਬਚਾਅ ਦੇ ਸਾਰੇ ਸਾਧਨ, ਚਾਹੇ ਮੋਸਕੀਟੋ ਰਿਪੈਲੈਂਟਸ ਹੋਣ, ਮੱਛਰਦਾਨੀਆਂ ਹੋਣ, ਉਹ ਸਾਰਾ ਦੇ ਰਹੇ ਆ। ਇਹ ਜਿਹੜਾ ਹੁਣ ਮਿਸ਼ਨ ਹੈ, ਇਹ ਜਿਸ ਤਰ੍ਹਾਂ ਕਹਿੰਦੇ ਨੇ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਨਵੀਆਂ ਮੁਹਿੰਮਾਂ, ਇਹ ਬਹੁਤ ਸਾਰੀਆਂ ਮੁਸ਼ਕਲਾਂ ਪੰਜਾਬ ਤੇ ਆਈਆਂ ਬੜੇ ਆਦੀ ਸਮੇਂ ਤੋਂ, ਬਹੁਤ ਦੇਰ ਤੋਂ, ਚਾਹੇ ਆਜ਼ਾਦੀ ਦੀ ਲੜਾਈ ਤੋਂ ਪਹਿਲਾਂ, ਉਸ ਤੋਂ ਬਾਅਦ, ਆਜ਼ਾਦੀ ਦੀ ਲੜਾਈ ਵੇਲੇ, ਤੇ ਉਹਦੇ ਵਿੱਚ ਪੰਜਾਬ ਜਦੋਂ ਵੀ ਕਿਸੇ ਵੇਲੇ ਮੁਸ਼ਕਲ ਦੇ ਵਿੱਚ ਫਸਿਆ ਤਾਂ ਉਹਦੇ ਵਿੱਚ ਪਹਿਲਾਂ ਨਾਲੋਂ ਸਟਰੋਂਗ ਹੋ ਉੱਭਰਿਆ। ਤੇ ਮੈਂ ਉਮੀਦ ਕਰਦਾ ਕਿ ਜਿਹੜੇ ਸਾਰੇ ਜਿੰਨੇ ਵੀ ਉਚੇਚੇ ਤੌਰ ਤੇ ਪੰਜਾਬੀ, ਸਾਰੇ ਦੇਸ਼ ਵਾਸੀ ਔਰ ਖਾਸ ਕਰਕੇ ਨਾਨਕ ਨਾਮ ਲੇਵਾ ਸੰਗਤ, ਜਿਹੜਿਆਂ ਦੀ ਗਿਣਤੀ ਕਿ ਘੱਟੋ ਘੱਟ ਵੀ 18-20 ਕਰੋੜ ਆ, ਜਿਹਨੂੰ ਸਾਰੇ ਧਰਮਾਂ ਦੇ ਲੋਕ ਮੰਨਦੇ ਆ, ਉਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਵੇਲੇ ਜਿਹੜਾ ਹੈਗਾ ਉਹ ਪੰਜਾਬੀ ਜਿਹੜੇ ਮਸ਼ਹੂਰ ਹੈਗੇ ਆ ਕਿ ਦੁਨੀਆ ਦੇ ਵਿੱਚ ਕਿਤੇ ਵੀ ਮੁਸੀਬਤ ਹੋਵੇ, ਕਿਤੇ ਭੁਚਾਲ ਆ ਜਾਏ, ਕਿਤੇ ਹੜ੍ਹ ਆ ਜਾਏ, ਤੁਸੀਂ ਦੇਖਿਆ ਕਿ ਉੱਥੇ ਸਭ ਤੋਂ ਪਹਿਲਾਂ ਪਹੁੰਚਣ ਵਾਲੇ ਪੰਜਾਬੀ ਹੋਣਗੇ, ਸਿੱਖ ਵੀਰ ਹੋਣਗੇ। ਸੋ ਇਸ ਵੇਲੇ ਉਹ ਮੁਸ਼ਕਲ 'ਚ ਘਿਰੇ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਦਿਲ ਖੋਲ੍ਹ ਕੇ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ, ਉਹਦੇ ਵਿੱਚ ਤੁਸੀਂ ਉਹਨੂੰ ਸਪੋਰਟ ਕਰੋ। ਤੇ ਉਹਦੀ ਵੈਬਸਾਈਟ ਵੀ ਹੈਗੀ ਆ ਜੀ, rangla.punjab.gov.in, rangla.punjab.gov.in। ਉਹਦੇ ਤੇ ਜਾ ਕੇ ਤੁਸੀਂ ਆਪਣੀ ਡੋਨੇਸ਼ਨ ਕਰ ਸਕਦੇ ਹੋ। ਜਿਹੜਾ ਪੈਸਾ ਤੁਸੀਂ ਉੱਥੇ ਦਾਨ ਕਰੋਗੇ, ਉਹਨੂੰ ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ, ਉਹਨੂੰ ਸਵਾਇਆ ਕਰਕੇ ਲਾਵਾਂਗੇ ਅਸੀਂ, ਸਰਕਾਰ ਆਪਣਾ ਯੋਗਦਾਨ ਵਿੱਚ ਪਾ ਕੇ। ਔਰ ਮੈਂ ਇੱਕ ਆਪਣੇ ਤਨਖਾਹ ਦੇ ਵਿੱਚੋਂ, ਜਿਹੜੀ ਮੇਰੀ ਐਜ਼ ਬਤੌਰ ਜਿਹੜੀ ਮਿਨਿਸਟਰ ਮੇਰੀ ਤਨਖਾਹ ਆ, ਤੇ ਮੈਂ 1,25,000 ਰੁਪਈਆ ਮੈਂ ਜਿਹੜਾ ਹੈਗਾ ਉਹਨਾਂ ਨੂੰ ਆਲਰੇਡੀ ਜਿਹੜਾ ਦਾਨ ਕਰਕੇ, ਕਹਿੰਦੇ ਆ "Charity begins at home", ਤੇ ਮੈਂ ਪਹਿਲਾਂ ਵੀ ਇੱਕ ਮਹੀਨੇ ਦੀ ਤਨਖਾਹ ਦਿੱਤੀ ਸੀ, ਹੁਣ ਵੀ ਮੈਂ ਇਹਦੇ ਵਿੱਚ ਵੀ ਜਿਹੜਾ ਚੜ੍ਹਦੀ ਕਲਾ ਮਿਸ਼ਨ ਹੈ, ਇਹਦੇ ਵਿੱਚ ਵੀ 1.25 ਲੱਖ ਰੁਪਏ ਦਾ ਜਿਹੜਾ ਹੈਗਾ ਉਹ ਆਪਣੇ ਵੱਲੋਂ ਗੁਰੂ ਦੀ ਕਿਰਪਾ ਦੇ ਨਾਲ ਦਾਨ ਪਾਉਂਦਾ। ਔਰ ਮੈਂ ਸਾਰੇ ਆਪਣੇ ਮਿੱਤਰਾਂ ਸੱਜਣਾਂ ਨੂੰ, ਖਾਸ ਕਰਕੇ ਆਪਣੇ ਭਾਈਚਾਰੇ ਦੇ ਲੋਕਾਂ ਨੂੰ, ਡਾਕਟਰਾਂ ਨੂੰ, ਨਰਸਿੰਗ ਹੋਮ ਵਾਲਿਆਂ ਨੂੰ, ਨਰਸਿੰਗ ਕਾਲਜਸ ਵਾਲਿਆਂ ਨੂੰ, ਡੈਂਟਲ ਕਾਲਜਸ, ਮੈਡੀਕਲ ਕਾਲਜਸ ਜਿਨ੍ਹਾਂ ਦੇ ਹੈਗੇ ਆ, ਜਿਹੜੇ ਇੰਸਟੀਟਿਊਸ਼ਨ ਚਲਾਉਂਦੇ ਆ, ਉਹਨਾਂ ਨੂੰ ਉਚੇਚੇ ਤੌਰ ਤੇ, ਔਰ ਸਾਰੇ EMPLOYEES ਨੂੰ ਤੁਸੀਂ ਜਿੰਨਾ ਵੀ ਕਰ ਸਕਦੇ ਹੋ, ਖਾਸ ਕਰਕੇ ਜਿਹੜੇ ਰੈਗੂਲਰ EMPLOYEES ਆ, ਜਿਨ੍ਹਾਂ ਨੂੰ ਸਾਰੀ ਸੁਵਿਧਾ ਮਿਲਦੀ ਆ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਤੁਸੀਂ ਇਸ ਵੈਬਸਾਈਟ ਦੇ ਉੱਤੇ ਜਾ ਕੇ rangla.punjab.gov.in ਤੇ ਜਾ ਕੇ ਵੱਧ ਤੋਂ ਵੱਧ ਆਪਣਾ ਯੋਗਦਾਨ ਦਿਓ ਤੇ ਆਓ ਆਪਾਂ ਮਿਲ ਕੇ ਆਪਣੇ ਜਿਹੜਾ ਪੰਜਾਬੀ ਜਿਹੜੇ ਵੀ ਇਸ ਵੇਲੇ ਮੁਸ਼ਕਲ 'ਚ ਫਸੇ ਆ, ਆਪਾਂ ਉਹਨਾਂ ਦੀਆਂ ਜਿਹੜੇ ਹੈਗੇ ਆ ਉਹਨਾਂ ਦੇ ਘਰ ਵੀ ਠੀਕ ਕਰਨੇ ਆ, ਸਮਾਨ ਵੀ ਦੇਣਾ, ਆਉਣ ਵਾਲੇ 6 ਮਹੀਨੇ ਲਈ ਉਹਨਾਂ ਵਾਸਤੇ, ਮਵੇਸ਼ੀਆਂ ਵਾਸਤੇ ਰਾਸ਼ਨ ਪਾਣੀ ਵੀ ਦੇਣਾ ਔਰ ਜਿਹੜੇ ਸਾਡੇ ਹਸਪਤਾਲ ਆ ਉਹਨਾਂ ਦੇ ਵਿੱਚ ਵੀ ਅਸੀਂ ਸਰਵਿਸਿਜ਼ ਦੇਣੀ ਆ ਉਹਨਾਂ ਨੂੰ ਔਰ ਉਹਨਾਂ ਨੂੰ ਦੁਬਾਰਾ ਉਹਨਾਂ ਦੇ ਪੈਰਾਂ ਖੜ੍ਹੇ ਹੋਣ ਤੱਕ ਉਹਨਾਂ ਦੇ ਖੇਤ ਠੀਕ ਕਰਕੇ, ਜੇ ਰੇਤ ਆ ਤਾਂ ਰੇਤ ਚੁਕਵਾ ਕੇ, ਜਿਹੜੀ ਸਿਲਟ ਆ ਗਈ ਆ, ਇਹ ਸਾਰਾ ਉਹਨਾਂ ਦੇ ਖੇਤ ਠੀਕ ਕਰਕੇ ਅਗਲੀ ਫਸਲ ਬੀਜਣ ਤੱਕ ਉਹਨਾਂ ਨੂੰ।